ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਸੈਟਰਡੇ ਹੈ ਜੀ। ਸੈਟਰਡੇ ਹਮੇਸ਼ਾ ਤੁਹਾਡੇ ਲਈ ਜਾਂ ਲੋ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਉਂਦੇ ਹੁੰਨੇ ਜਾਂ ਕੋਈ ਆਫਰ ਦੇ ਵਿੱਚ। ਅੱਜ ਤੁਹਾਡੇ ਲਈ ਕਾਟਨ ਦੇ ਸੂਟ ਲੈ ਕੇ ਆਏ ਹਾਂ। ਬੜੇ ਪਿਆਰੇ ਮੈਚਿੰਗ ਸੂਟ ਹੋਣਗੇ ਪਿਓਰ ਕਾਟਨ ਦੇ ਵਿੱਚ ਤੇ ਪਿਓਰ ਮਲਮਲ ਕਾਟਨ ਦਾ ਦੁਪੱਟਾ ਤੇ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ ਹਰੇਕ ਸੂਟ ਦੇ ਨਾਲ ਤੇ ਪ੍ਰਾਈਸ ਰਹਿਣਾ ਇੱਕ ਹਜ਼ਾਰ, ਇੱਕ ਹਜ਼ਾਰ ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ। ਫੁੱਲ ਗਰੰਟੀ ਦੇ ਨਾਲ ਸੂਟ ਹੋਣਗੇ, ਬਹੁਤ ਪਿਆਰੇ ਕਲਰ ਕੰਬੀਨੇਸ਼ਨ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਸੂਟ ਮੰਗਾਉਣੇ ਹੁੰਦੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਅਨਸਟਿਚ ਸੂਟ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਹੁਤ ਪਿਆਰੇ ਸੂਟ ਹੋਣਗੇ ਪਿਓਰ ਕਾਟਨ ਦੇ ਵਿੱਚ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਤੇ ਮੇਨ ਗੱਲ ਹੈ, ਇੱਕ ਮੈਂ ਹੋਰ ਗੱਲ ਕਹਿਣੀ ਸੀ, ਜਿਹੜੇ ਕਾਟਨ ਹੁੰਦੀ ਹੈ ਜੀ, ਕਾਟਨ ਇਹ ਤਾਂ ਦੇਖੋ ਚਾਰ ਪੰਜ ਸੌ ਤੋਂ ਵੀ ਸਟਾਰਟ ਹੋ ਜਾਂਦੀ ਹੈ ਤੇ ਮਲਮਲ ਕਾਟਨ ਦੇ ਜਿਹੜੇ ਸੂਟ ਹੁੰਦੇ ਆ, ਕਦੇ ਵੀ ਤੁਸੀਂ ਜਿਹੜੇ ਸੱਤ ਸੌ ਅੱਠ ਸੌ, ਕਈ ਕਸਟਮਰਸ ਨੂੰ ਹੁੰਦਾ ਹੈ, ਕਈ ਨੈਗੇਟਿਵ ਕਮੈਂਟਿੰਗ ਕਰਦੇ ਆ ਵੀ ਇਹ ਤਾਂ ਸੱਤ ਸੌ ਦਾ ਮਿਲ ਰਿਹਾ ਹੈ, ਅੱਠ ਸੌ ਦਾ। ਕਦੇ ਵੀ ਤੁਸੀਂ ਕੰਪੈਰੀਜ਼ਨ ਕਰ ਲਿਓ, ਜਿਹੜੇ ਛੇ ਸੌ ਸੱਤ ਸੌ ਦੇ ਸੂਟ ਮਿਲਦਾ ਹੋਊਗਾ ਉਹਨਾਂ ਨਾਲ ਕਦੇ ਵੀ ਮਿਣ ਕੇ ਦੇਖਿਓ, ਢਾਈ ਮੀਟਰ ਦਾ ਦੁਪੱਟਾ ਨਹੀਂ ਹੁੰਦਾ ਜੀ ਕਦੇ ਵੀ। ਤੁਸੀਂ ਇਹ ਗੱਲ ਦੇਖਿਓ, ਜਦ ਕਾਟਨ ਵਧੀਆ ਹੋਵੇ ਤੇ ਮੇਰੇ ਸੂਟਾਂ ਦੇ ਨਾਲ ਹਮੇਸ਼ਾ ਢਾਈ ਮੀਟਰ ਦਾ ਦੁਪੱਟਾ ਹੋਊਗਾ। ਅੱਜ ਦੇ ਸਾਰੇ ਅੱਜ ਦੇ ਜਿਹੜੇ ਸੂਟ ਹੋਣਗੇ, ਹਜ਼ਾਰ ਰੁਪਿਆ ਪ੍ਰਾਈਸ ਹੈ ਜੀ ਸੂਟਾਂ ਦਾ। ਬਹੁਤ ਫਾਈਨ ਕਾਟਨ ਦੇ ਨਾਲ ਢਾਈ ਮੀਟਰ ਦੀ ਉਹ ਸ਼ਰਟ, ਢਾਈ ਮੀਟਰ ਦੀ ਬਾਟਮ ਤੇ ਨਾਲ ਦੁਪੱਟਾ ਵੀ ਪੂਰਾ ਖੁੱਲਾ ਤੇ ਢਾਈ ਮੀਟਰ ਦੀ ਲੈਂਥ ਦੇ ਨਾਲ ਤੇ ਚੌੜਾਈ ਵੀ ਪੂਰੀ ਚੌੜੇ ਉਹਦੇ ਵਿੱਚ ਹੋਣਗੇ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਮਸਟਰਡ ਕਲਰ ਦੇ ਵਿੱਚ। ਬੜਾ ਥੋੜਾ ਥੋੜਾ ਜਿਹਾ ਕਾਲਸ ਤੇ ਮਸਟਰਡ ਹੁੰਦਾ ਹੈ ਨਾ, ਰੜਿਆ ਜਿਹਾ, ਉਵੇਂ ਦਾ ਮਸਟਰਡ ਕਲਰ ਹੈ ਤੇ ਬਹੁਤ ਸੋਹਣਾ ਛੋਟੀ ਪ੍ਰਿੰਟ ਦੇ ਵਿੱਚ। ਜਿਹੜੀ ਸਾਈਡ ਤੇ ਪੱਟੀ ਦਿੱਤੀ ਹੁੰਦੀ ਹੈ, ਇਹ ਚਾਹੇ ਤੁਸੀਂ ਡਿਜ਼ਾਈਨਿੰਗ ਲਈ ਯੂਜ਼ ਕਰ ਲਓ, ਜੇ ਨਹੀਂ ਯੂਜ਼ ਕਰਨੀ ਤਾਂ ਵੀ ਤੁਸੀਂ ਇਹਨੂੰ ਛੱਡ ਸਕਦੇ ਹੋ। ਤੇ ਨਾਲ ਹਰੇਕ ਸੂਟ ਦੇ ਨਾਲ ਐਵੇਂ ਮੈਚਿੰਗ ਬਾਟਮਸ ਰਹਿਣਗੀਆਂ, ਕਈਆਂ ਦੇ ਨਾਲ ਹੀ ਅਟੈਚ ਜੁੜੀਆਂ ਹੁੰਦੀਆਂ ਤੇ ਵੈਸੇ ਇਸ ਇੱਕ ਦੀ ਆਪਾਂ ਕੱਢੀ ਹੋਈ ਹੈ ਕਿਉਂਕਿ ਥੋੜਾ ਦੱਸਣਾ ਸੌਖਾ ਹੋ ਜਾਂਦਾ ਵੀ ਐਵੇਂ ਆਲ ਓਵਰ ਸੂਟ ਨਹੀਂ ਹੈਗਾ, ਮੈਚਿੰਗ ਸੂਟ ਹੋਣਗੇ। ਤੇ ਪਿਓਰ ਮਲਮਲ ਕਾਟਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ, ਇਹ ਦੇਖੋ ਦੁਪੱਟਾ ਪੂਰਾ ਖੁੱਲਾ ਤੇ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ ਪੂਰੇ।
ਲੈਂਥ ਦੇ ਵਿੱਚ, ਲੰਬਾਈ ਦੇ ਵਿੱਚ। ਬਹੁਤ ਸੋਹਣਾ ਸੂਟ ਹੈ। ਇੱਕ ਹਜ਼ਾਰ ਪ੍ਰਾਈਸ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਇਹ ਮੈਂ ਆਪ ਵੀ ਸਵਾਇਆ ਹੋਇਆ ਇਹਦੇ ਨਾਲ ਦਾ ਸੂਟ। ਕੋਈ ਕਲਰ ਨਹੀਂ ਫੇਡ ਹੋਇਆ, ਕੁਛ ਨਹੀਂ, ਹਰ ਪਾਏ ਦਾ ਪਤਾ ਹੀ ਨਹੀਂ ਲੱਗਦਾ ਜਿੰਨੀ ਆਪਣੇ ਗਰਮੀ ਹੈ, ਤੇ ਬਹੁਤ ਜ਼ਿਆਦਾ ਸੌਫਟ ਰਹਿੰਦੇ ਜੀ ਇਹ ਵਾਲੇ ਸੂਟ। ਇੱਕ ਹਜ਼ਾਰ ਪ੍ਰਾਈਸ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹ ਬੜਾ ਸੋਹਣਾ ਮਸਟਰਡ ਜੀ ਟੋਨ ਤੇ ਸੀਗਾ। ਤੇ ਨੈਕਸਟ ਸੂਟ ਆ ਗਿਆ, ਪ੍ਰਿੰਟਿੰਗ ਸੇਮ ਹੈ, ਇਸੇ ਪ੍ਰਿੰਟ ਦੇ ਵਿੱਚ ਬਾਟਮ ਹੋਊਗੀ ਨਾਲ ਸਾਰੇ ਸੂਟਾਂ ਦੇ। ਇਹ ਬੜਾ ਪਿਆਰਾ, ਇਹ ਨਾ ਤਾਂ ਦੇਖੋ ਰੈੱਡ ਕਲਰ ਹੈ, ਟਮਾਟਰੀ ਜਾਂ ਬਹੁਤ ਸੋਹਣਾ ਕਲਰ ਹੈ ਵਾਲੇ ਸੂਟ ਦਾ ਵੀ। ਤੇ ਨਾਲ ਐਵੇਂ ਮੈਚਿੰਗ ਬਾਟਮ ਹੈ ਲਾਈਨਸ ਦੇ ਵਿੱਚ, ਜਿਵੇਂ ਮਸਟਰਡ ਦੇ ਨਾਲ ਸੀਗੀ, ਇਹ ਬਾਟਮ ਆ ਗਈ। ਕਲਰ ਬੜਾ ਪਿਆਰਾ ਸੂਟ ਦਾ ਇਹਦਾ। ਤੇ ਮਲਮਲ ਕਾਟਨ ਦਾ ਹੀ ਦੁਪੱਟਾ ਨਾਲ, ਪੂਰੇ ਢਾਈ ਮੀਟਰ ਦੇ ਦੁਪੱਟਿਆਂ ਦੇ ਨਾਲ ਸੂਟ। ਬਹੁਤ ਪਿਆਰੇ ਖੁੱਲੇ ਦੁਪੱਟਿਆਂ ਦੇ ਨਾਲ ਇਹ ਸੂਟ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਬੜਾ ਸੋਹਣਾ ਰੈੱਡ ਟਮਾਟਰੀ ਜਿਹਾ ਕਲਰ। ਤੇ ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਬਾਕੀ ਜਦੋਂ ਬੁਕਿੰਗ ਕਰਾਉਣੇ ਹੁੰਦੇ, ਕੋਰੀਅਰ ਚਾਰਜਿਸ ਜ਼ਰੂਰ ਪੁੱਛ ਲਿਆ ਕਰੋ, ਆਪਣਾ ਐਡਰੈਸ ਦੱਸ ਕੇ ਵੀ ਤੁਹਾਡੇ ਕੋਰੀਅਰ ਚਾਰਜਿਸ ਕਿੰਨੇ ਹੋਣਗੇ, ਉਹ ਅਲੱਗ ਤੋਂ ਹੋਣਗੇ ਕੋਰੀਅਰ ਚਾਰਜਿਸ। ਇਹ ਦੇਖੋ ਬਲੈਕ ਕਲਰ ਦੇ ਵਿੱਚ, ਸੇਮ ਪ੍ਰਿੰਟ ਦੇ ਵਿੱਚ ਹੀ ਬਲੈਕ ਹੈ, ਬਹੁਤ ਪਿਆਰਾ ਮਲਮਲ ਕਾਟਨ ਦਾ ਦੁਪੱਟਾ, ਪੂਰੇ ਢਾਈ ਮੀਟਰ ਦੇ ਦੁਪੱਟਿਆਂ ਦੇ ਨਾਲ। ਕਿੰਨਾ ਪਿਆਰਾ ਦੁਪੱਟਾ, ਸੇਮ ਪ੍ਰਿੰਟ ਜਿਹੜਾ ਦੁਪੱਟੇ ਦਾ ਇੱਥੋਂ, ਉਹੀ ਸੇਮ ਪ੍ਰਿੰਟ ਬਾਟਮ ਦਾ ਨਾਲ। ਸੋਹਣਾ ਸੂਟ ਹੈ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਇਹ ਸੂਟ। ਇਹ ਮੈਂ ਤਿੰਨ ਸੂਟ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ। ਹੁਣ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਛੋਟੇ ਪ੍ਰਿੰਟ ਦੇ ਵਿੱਚ, ਗਾਜਰੀ ਕਲਰ ਦੇ ਵਿੱਚ, ਵਾਈਟ ਬੇਸ ਹੈ ਸੂਟ ਦਾ ਤੇ ਪ੍ਰਿੰਟ ਗਾਜਰੀ ਕਲਰ ਦੇ ਵਿੱਚ ਹੈ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਤੇ ਇਹ ਹੈਗੀ ਇਸ ਦੀ ਬਾਟਮ। ਬੜਾ ਪਿਆਰਾ ਸੂਟ ਹੈ ਇਹ। ਇਸ ਦੇ ਨਾਲ ਹੈਗੀ ਹੈ ਮੈਚਿੰਗ ਬਾਟਮ, ਇਹ ਵਾਲੀ ਬਾਟਮ ਹੈ ਜੀ ਇਹਦੀ।
ਇਹ ਬਾਟਮ ਹੈ ਤੇ ਨਾਲ ਹੈਗਾ ਦੁਪੱਟਾ ਮਲਮਲ ਕਾਟਨ ਦਾ ਹੀ, ਬਹੁਤ ਜ਼ਿਆਦਾ ਫਾਈਨ, ਫੁੱਲ ਗਰੰਟੀ ਦੇ ਨਾਲ ਕਾਟਨ। ਇਹ ਹੈਗਾ ਇਸ ਦਾ ਦੁਪੱਟਾ। ਬਹੁਤ ਪਿਆਰਾ ਸੂਟ ਇਹ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ ਸੂਟ ਦਾ। ਇਹ ਸੇਮ ਪ੍ਰਿੰਟ ਦੇ ਵਿੱਚ ਹੁਣ ਤੁਹਾਨੂੰ ਸੂਟ ਦਿਖਾਵਾਂਗੇ। ਇਹਦੇ ਵਿੱਚ ਹੈਗਾ ਯੈਲੋ ਕਲਰ, ਸੇਮ ਦੇ ਵਿੱਚ ਹੀ ਯੈਲੋ ਕਲਰ, ਬਹੁਤ ਪਿਆਰਾ ਪ੍ਰਿੰਟ ਹੈ। ਸੇਮ ਪ੍ਰਿੰਟ ਜਿਵੇਂ ਇਹ ਬਾਟਮ ਦਾ ਸੀਗਾ, ਸੇਮ ਉਸੇ ਬਾਟਮ ਪ੍ਰਿੰਟ ਦੇ ਵਿੱਚ ਬਾਟਮ ਹੈ। ਇਹ ਦੇਖੋ, ਇਹ ਵਾਲੀ ਬਾਟਮ ਹੈ ਜੀ ਇਹਦੀ ਡਾਰਕ ਦੇ ਵਿੱਚ। ਇਹ ਸ਼ਰਟ ਆ ਗਈ। ਤੇ ਵੈਸੇ ਤਾਂ ਜਿਹੜਾ ਦੁਪੱਟੇ ਦਾ ਪ੍ਰਿੰਟ ਹੈ, ਸੇਮ ਉਸੇ ਪ੍ਰਿੰਟ ਦੀ ਬਾਟਮ ਹੈ। ਜਿਹੜਾ ਦੁਪੱਟੇ ਦੇ ਵਿੱਚ ਪ੍ਰਿੰਟ ਹੈ, ਸੇਮ ਪ੍ਰਿੰਟ ਦੇ ਵਿੱਚ ਬਾਟਮ। ਸੋਹਣੇ ਖੁੱਲੇ ਦੁਪੱਟਿਆਂ ਦੇ ਨਾਲ ਸੂਟ, ਬਹੁਤ ਪਿਆਰਾ ਸੂਟ ਹੈ। ਇੱਕ ਹਜ਼ਾਰ ਪ੍ਰਾਈਸ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਥੋੜਾ ਮਜੰਟਾ ਜੀ ਟੋਨ ਤੇ, ਪਹਿਲਾਂ ਗਾਜਰੀ ਟੋਨ ਤੇ ਦਿਖਾਇਆ ਮੈਂ ਤੁਹਾਨੂੰ, ਇਹ ਮਜੰਟਾ ਟੋਨ ਤੇ ਸੇਮ ਦੇ ਵਿੱਚ ਹੀ ਪੈ ਜਾ। ਤੇ ਨਾਲ ਹੈਗਾ ਬੜਾ ਪਿਆਰਾ ਇਸਦਾ ਦੁਪੱਟਾ, ਇਹ ਵਾਲਾ ਹੈਗਾ ਦੁਪੱਟਾ। ਬਹੁਤ ਸੋਹਣਾ ਸੂਟ ਹੈ। ਇਹ ਗਾਜਰੀ ਪ੍ਰਿੰਟ ਦੇ ਵਿੱਚ ਹੈ, ਪਹਿਲਾਂ ਗਾਜਰੀ ਦਿਖਾਇਆ, ਸੌਰੀ, ਇਹ ਥੋੜਾ ਪਿੰਕ ਮਜੰਟਾ ਜੀ ਟੋਨ ਦੇ ਵਿੱਚ ਹੈ। ਇਹ ਆਹ ਬਾਟਮ ਹੈ ਜੀ ਇਹਦੇ ਨਾਲ ਤੇ ਸ਼ਰਟ ਆ ਗਈ ਤੇ ਇਹ ਹੈਗਾ ਦੁਪੱਟਾ। ਠੀਕ ਆ ਰਿਹਾ। ਤੇ ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਪਹਿਲਾਂ ਵੀ ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਆ, ਫੇਰ ਇਹ ਤਿੰਨ ਸੂਟ ਦਿਖਾਏ ਆ ਮੈਂ। ਹੁਣ ਨੈਕਸਟ ਪ੍ਰਿੰਟ ਆ ਗਿਆ, ਬੜਾ ਪਿਆਰਾ ਮਸਟਰਡ ਕਲਰ ਦੇ ਵਿੱਚ ਹੀ ਹੈ ਜੀ ਇਹ ਵੀ। ਬਹੁਤ ਸੋਹਣਾ ਪ੍ਰਿੰਟ ਹੈ, ਕਰੀਮ ਬੇਸ ਹੈ ਸੂਟ ਦਾ, ਮਸਟਰਡ ਕਲਰ ਦੀ ਬੂਟੀ, ਪਿਆਰਾ। ਇਹ ਸ਼ਰਟ ਹੋ ਗਈ ਤੇ ਇਸ ਦੇ ਨਾਲ ਹੈਗੀ ਹੈ ਇਹ ਮੈਚਿੰਗ ਬਾਟਮ।
ਸਿੱਧਾ ਨੀਚੇ। ਤੇ ਨਾਲ ਜਿਹੜੇ ਬਾਟਮ ਦਾ ਪ੍ਰਿੰਟ ਹੈ, ਸੇਮ ਉਸੇ ਪ੍ਰਿੰਟ ਦੀ ਦਾ ਦੁਪੱਟਾ। ਕਿੰਨਾ ਪਿਆਰਾ ਦੁਪੱਟਾ, ਬਹੁਤ ਸੋਹਣੇ ਸੂਟ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਹੁਣ ਇਹ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਬੜਾ ਪਿਆਰਾ ਗਾਜਰੀ ਜਿਹਾ ਕਲਰ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਇੱਕ ਸੂਟ ਜਿਹੜਾ ਜਦੋਂ ਸ਼ੁਰੂ ਕਰਦੇ ਆ, ਇੱਕ ਸੂਟ ਮੈਂ ਤੁਹਾਨੂੰ ਪੂਰਾ ਖੋਲ ਕੇ ਦਿਖਾ ਰਹੀ ਹਾਂ ਤੇ ਜਿਹੜੇ ਨਾਲ ਦੇ ਸੇਮ ਕਲਰ ਹੈ ਉਹ ਫਿਰ ਹਾਫ ਖੋਲ ਕੇ ਫਿਰ ਤੁਹਾਨੂੰ ਆਈਡੀਆ ਹੋ ਜਾਂਦਾ ਜੀ ਵੀ ਇਹਦੇ ਕਲਰ ਚੁਆਇਸ ਕਰਨੀ ਈਜ਼ੀ ਰਹਿੰਦੀ ਹੈ। ਇਹ ਗਾਜਰੀ ਟੋਨ ਤੇ ਹੈ, ਸੇਮ ਇਸੇ ਪ੍ਰਿੰਟ ਦੀ ਬਾਟਮ ਹੈ ਜਿਹੜੇ ਪ੍ਰਿੰਟ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਸੇਮ ਦੇ ਵਿੱਚ ਹੈਗਾ ਮਜੰਟਾ ਕਲਰ, ਸੇਮ ਦੇ ਵਿੱਚ ਹੀ ਹੈ, ਮਜੰਟਾ ਕਲਰ ਹੈ, ਪਿਆਰਾ। ਇਹ ਹੈਗੀ ਇਸ ਦੀ ਬਾਟਮ ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ, ਦੇਖੋ ਕਿੰਨਾ ਸੋਹਣਾ ਦੁਪੱਟਾ। ਇੱਕ ਹਜ਼ਾਰ ਪ੍ਰਾਈਸ ਦੇ ਨਾਲ, ਇੱਕ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਦੋ ਸੂਟ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਪ੍ਰਿੰਟ ਆ ਗਿਆ, ਬਹੁਤ ਜ਼ਿਆਦਾ ਸੋਹਣਾ ਪੈਰਟ ਕਲਰ ਦੇ ਵਿੱਚ ਸੂਟ ਹੈ। ਪੈਰਟ ਕਲਰ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਕਲਰ ਬਹੁਤ ਸੋਹਣਾ ਇਹਦਾ ਸੂਟ ਦਾ ਵੀ। ਇਹ ਹੈਗੀ ਇਸ ਦੀ ਬਾਟਮ, ਬੜੀ ਸੋਹਣੀ ਛੋਟੇ ਪ੍ਰਿੰਟ ਦੇ ਵਿੱਚ ਬਾਟਮ ਹੈ ਤੇ ਨਾਲ ਹੈਗਾ ਮਲਮਲ ਕਾਟਨ ਦਾ ਹੀ ਦੁਪੱਟਾ, ਸੋਹਣਾ ਦੁਪੱਟਾ, ਬੜੇ ਪਿਆਰੇ ਸੂਟ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਇਹ ਸਿੰਗਲ ਹੀ ਹੈ ਸੂਟ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਸਕਿਨ ਤੇ ਬਲੂ ਦਾ ਕੰਟਰਾਸਟ।
ਬਹੁਤ ਸੋਹਣਾ ਪ੍ਰਿੰਟ ਹੈ ਜੀ। ਡਾਰਕ ਨੇਵੀ ਬਲੂ ਕਲਰ ਦੀ ਬੂਟੀ ਹੈ ਵਿੱਚ। ਇਹ ਸ਼ਰਟ ਹੋ ਗਈ ਤੇ ਇਸ ਦੀ ਜ਼ਿਗਜ਼ੈਗ ਦੇ ਵਿੱਚ ਇਹ ਬਾਟਮ ਡਾਰਕ ਕਲਰ ਦੀ ਤੇ ਨਾਲ ਹੈਗਾ ਇਹ ਵਾਲਾ ਡਾਰਕ ਹੀ ਦੁਪੱਟਾ। ਸੇਮ ਦੁਪੱਟੇ, ਜਿਵੇਂ ਬਾਟਮ ਦਾ ਪ੍ਰਿੰਟ ਹੈ, ਉਹੀ ਪ੍ਰਿੰਟ ਦੇ ਵਿੱਚ ਦੁਪੱਟੇ। ਬਹੁਤ ਪਿਆਰਾ ਦੁਪੱਟਾ। ਸੂਟ ਦੀ ਲੁੱਕ, ਬਹੁਤ ਸੋਹਣਾ ਸੂਟ ਹੈ ਇਹ। ਇੱਕ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ ਅੱਜ ਦੇ ਆਪਣੇ। ਢਾਈ ਢਾਈ ਮੀਟਰ ਦੇ ਦੁਪੱਟੇ ਆ ਜੀ ਸਾਰੇ ਸੂਟਾਂ ਦੇ ਨਾਲ। ਇਹ ਸੇਮ ਪ੍ਰਿੰਟਿੰਗ ਦੇ ਵਿੱਚ, ਸੇਮ ਕੰਬੀਨੇਸ਼ਨ ਦੇ ਵਿੱਚ, ਸੌਰੀ, ਇੱਕ ਥੋੜਾ ਜਿਹਾ ਵੱਡਾ ਪ੍ਰਿੰਟ ਹੈ, ਉਹ ਥੋੜਾ ਛੋਟੇ ਪ੍ਰਿੰਟ ਦੇ ਵਿੱਚ ਸੀਗਾ, ਇਹਦਾ ਹਲਕਾ ਜਿਹਾ ਪ੍ਰਿੰਟ ਵੱਡਾ। ਬਹੁਤ ਸੋਹਣਾ ਵੱਡੇ ਪ੍ਰਿੰਟ ਦੇ ਵਿੱਚ ਹੈ। ਇਹ ਬਾਟਮ ਇਹਦੇ ਨਾਲ, ਹੈਗਾ ਦੁਪੱਟਾ। ਇਹ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਪ੍ਰਿੰਟ ਆ ਗਿਆ। ਸਕਿਨ ਕਲਰ ਦੇ ਵਿੱਚ, ਗੋਲਡਨ ਸਕਿਨ ਕਲਰ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਸ਼ਰਟ ਆ ਗਈ ਤੇ ਇਹ ਲਾਈਨਸ ਦੇ ਵਿੱਚ ਇਸ ਦੀ ਸਕਿਨ ਕਲਰ ਦੇ ਵਿੱਚ ਹੀ ਬਾਟਮ ਤੇ ਨਾਲ ਹੈਗਾ ਮਲਮਲ ਕਾਟਨ ਦਾ ਹੀ ਇਸ ਦਾ ਦੁਪੱਟਾ। ਦੁਪੱਟਾ ਕਿੰਨਾ ਪਿਆਰਾ ਹੈ, ਸੋਹਣਾ ਦੁਪੱਟਾ। ਸੂਟ ਦੀ ਲੁੱਕ, ਬਹੁਤ ਸੋਹਣਾ ਸੂਟ ਹੈ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਔਰੇਂਜ ਕਲਰ ਦੇ ਵਿੱਚ, ਬੜੀ ਪਿਆਰੀ ਪ੍ਰਿੰਟਿੰਗ ਹੈ ਜੀ ਇਹ ਵਾਲੇ ਸੂਟ ਦੀ ਵੀ। ਔਰੇਂਜ ਕਲਰ ਦੇ ਵਿੱਚ ਪ੍ਰਿੰਟ ਕਿੰਨਾ ਪਿਆਰਾ।
ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਵੀ। ਇਹ ਸ਼ਰਟ ਹੋ ਗਈ ਤੇ ਇਹ ਵਾਲੀ ਬਾਟਮ ਹੈ ਜੀ ਨਾਲ ਇਸ ਤੇ, ਤੇ ਮਲਮਲ ਕਾਟਨ ਦਾ ਹੀ ਦੁਪੱਟਾ, ਪੂਰੇ ਖੁੱਲੇ ਦੁਪੱਟੇ ਦੇ ਨਾਲ ਬਹੁਤ ਸੋਹਣਾ ਜ਼ਿਗਜ਼ੈਗ ਦੇ ਵਿੱਚ ਦੁਪੱਟਾ। ਦੇਖੋ ਸੂਟ ਦੀ ਲੁੱਕ, ਬਹੁਤ ਪਿਆਰੇ ਸੂਟ ਹੈ। ਤੇ ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਜਿਵੇਂ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਤੇ ਪੂਰਾ ਢਾਈ ਮੀਟਰ ਦਾ ਹੀ ਦੁਪੱਟਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.